ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਆਪਾਂ ਕਈ ਦਿਨਾਂ ਬਾਅਦ ਤੁਹਾਡੇ ਨਾਲ ਮੇਲ ਹੋ ਰਿਹਾ ਆਪਣਾ। ਕਿੰਨੀਆਂ ਹੀ ਭੈਣਾਂ ਦੇ ਮੈਸੇਜ ਆਏ ਕਿ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ। ਇੱਕ ਅੱਧਾ ਤੱਕ ਮੈਸੇਜ ਆਇਆ ਕਿ ਅਸੀਂ ਰਣ ਸਿੰਘ ਵਾਲੇ ਤੋਂ ਬੋਲ ਰਹੇ ਹਾਂ ਤੇ ਤੁਸੀਂ ਮੈਸੇਜ ਨਹੀਂ ਪਾਏ, ਸੌਰੀ, ਤੁਸੀਂ ਵਲੌਗ ਨਹੀਂ ਪਾਇਆ ਤੇ ਸਾਡਾ ਦਿਲ ਟੁੱਟ ਜਾਂਦਾ। ਲਓ ਜੀ, ਆਪਾਂ ਤੁਹਾਡਾ ਦਿਲ ਨਹੀਂ ਟੁੱਟਣ ਦਿੰਦੇ ਤੇ ਆ ਗਏ ਅੱਜ ਆਪਾਂ ਤੁਹਾਡੇ ਸਾਹਮਣੇ ਫੇਰ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਨ ਵਾਸਤੇ। ਐਕਚੁਅਲੀ ਕੰਮ ਦਾ ਹੀ ਇੰਨਾ ਜ਼ਿਆਦਾ ਰੁਝੇਵਾਂ ਵਧਿਆ ਹੋਇਆ ਹੈ ਕਿ ਵਲੌਗ ਲਈ ਟਾਈਮ ਹੀ ਨਹੀਂ ਬਚਦਾ। ਹਨੇਰਾ ਹੋ ਜਾਂਦਾ ਕੰਮ ਧੰਦਿਆਂ ਦੇ ਵਿੱਚ ਹੀ ਤੇ ਫਿਰ ਮੈਂ ਬਹੁਤ ਥੱਕ ਜਾਂਦੀ ਹਾਂ ਤੇ ਫਿਰ ਮੈਥੋਂ ਵਲੌਗ ਬਣਦਾ ਹੀ ਨਹੀਂ ਹੈਗਾ। ਇਸ ਚੱਕਰ 'ਚ ਹੀ ਵਲੌਗ ਹੈ ਜਿਹੜਾ ਉਹ ਪੈ ਨਹੀਂ ਰਿਹਾ ਸੀਗਾ। ਸੋ ਅੱਜ ਟਾਈਮ ਤਾਂ ਹੋ ਗਿਆ, ਅੱਠ ਵੱਜ ਗਏ ਨੇ ਹੁਣ ਤੇ, ਪਰ ਫਿਰ ਵੀ ਮੈਂ ਸੋਚਿਆ ਕਿ ਅੱਜ ਤਾਂ ਵਲੌਗ ਪਾਉਣਾ ਹੀ ਪਾਉਣਾ, ਕਿਉਂਕਿ ਭੈਣਾਂ ਦੇ ਹੁਣ ਬੜੇ ਮੈਸੇਜ ਆਉਣ ਲੱਗ ਗਏ ਨੇ। ਜਿਹੜੀਆਂ ਭੈਣਾਂ ਰੋਜ਼ ਦੇਖਦੀਆਂ ਨੇ, ਹੈਬਚੁਅਲ ਨੇ ਹਨਾ ਦੇਖਣ ਦੀਆਂ, ਸੋ ਉਹਨਾਂ ਲਈ ਸਹੀ ਆਪਾਂ ਵਲੌਗ ਜ਼ਰੂਰ ਪਾਉਣਾ ਹੈਗਾ। ਵੈਸੇ ਵੀ ਬੜੇ ਦਿਨਾਂ ਤੋਂ ਮੈਨੂੰ ਲੱਗਦਾ ਮੈਂ ਕੋਈ ਸਕਿਨ ਰਿਲੇਟਡ ਵਲੌਗ ਨਹੀਂ ਦਿੱਤਾ ਹੈਗਾ ਤੁਹਾਨੂੰ। ਜਦੋਂ ਤੋਂ ਮੈਂ ਤੁਹਾਨੂੰ ਸਕਿਨ ਰਿਲੇਟਡ ਵਲੌਗ ਨਹੀਂ ਦਿੱਤਾ, ਉਦੋਂ ਤੋਂ ਮੈਂ ਆਪਣੀ ਸਕਿਨ ਦੀ ਕੇਅਰ ਵੀ ਨਹੀਂ ਕੀਤੀ। ਤੁਹਾਨੂੰ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਤੁਸੀਂ ਆਪਣੀ ਸਕਿਨ ਦੀ ਕੇਅਰ ਕਰੋ, ਕੇਅਰ ਕਰੋ, ਹਨਾ। ਤੇ ਮੈਂ ਵੀ ਐਡੀ ਘੋਲੀ ਆ, ਘੋਲੀ ਕਰਾਂ ਕੀ ਜੀ, ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੁੰਦਾ। ਔਰ ਵਲੌਗ ਦੇ ਚੱਕਰ 'ਚ ਤਾਂ ਮੈਂ ਵੀ ਆਪਣਾ ਮਾੜਾ ਮੋਟਾ ਫੇਸ ਹੈ ਜਿਹੜਾ ਉਹ ਸਹੀ ਕਰ ਲੈਂਦੀ ਹੁੰਦੀ ਹਾਂ, ਪਰ ਹੁਣ ਵੀਹ ਦਿਨਾਂ ਤੋਂ ਮੈਨੂੰ ਲੱਗਦਾ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਵਲੌਗ ਨਹੀਂ ਦਿੱਤਾ। ਸੋ ਮੈਂ ਵੀ ਆਪਣੀ ਸਕਿਨ ਕੇਅਰ ਬਿਲਕੁਲ ਨਹੀਂ ਕੀਤੀ ਹੈਗੀ। ਜੋ ਵਲੌਗ ਪਾਉਣ ਦਾ ਹੀ ਟਾਈਮ ਨਹੀਂ ਹੈਗਾ ਜੀ, ਸਕਿਨ ਕੇਅਰ ਦਾ ਕਿੱਥੋਂ ਟਾਈਮ ਹੋਣਾ ਸੀਗਾ? ਜਮਾਂ ਹੀ ਟਾਈਮ ਨਹੀਂ ਬਚਦਾ। ਤੁਹਾਨੂੰ ਪਤਾ ਇਕੱਲਿਆਂ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ, ਇਸ ਕਰਕੇ ਵਲੌਗ ਨਹੀਂ ਆ ਰਿਹਾ ਸੀਗਾ। ਸੋ ਅੱਜ ਆਪਾਂ ਟਾਈਮ ਚੋਂ ਟਾਈਮ ਕੱਢ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ, ਤੁਹਾਨੂੰ ਮਿਲੇ ਹਾਂ, ਬਹੁਤ ਵਧੀਆ ਲੱਗਦਾ ਹੈਗਾ। ਮੈਨੂੰ ਵੀ ਐਂ ਲੱਗਦਾ ਹੁੰਦਾ ਜਿਵੇਂ ਸਾਰੀਆਂ ਭੈਣਾਂ ਮੇਰੇ ਸਾਹਮਣੇ ਹੋਣ ਤੇ ਮੈਂ ਉਹਨਾਂ ਨਾਲ ਗੱਲਾਂ ਕਰ ਰਹੀ ਹੋਵਾਂ ਨਾ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਸਕਿਨ ਰਿਲੇਟਡ ਵਲੌਗ ਦਿੰਨੇ ਆ। ਫੋਨ ਆਉਂਦੇ ਰਹਿੰਦੇ ਸੀ ਭੈਣਾਂ ਦੇ, ਬੜੇ ਫੋਨ ਆਉਂਦੇ ਸੀ ਤੇਲ ਨੂੰ ਲੈ ਕੇ, ਸੀਰਮ ਨੂੰ ਲੈ ਕੇ, ਛਾਈਆਂ ਨੂੰ ਲੈ ਕੇ। ਤੇ ਬਹੁਤ ਸਾਰੀਆਂ ਭੈਣਾਂ ਦੇ ਤਾਂ ਫੋਨ ਆਏ ਕਿ ਸਾਡੀਆਂ ਛਾਈਆਂ ਨੇ ਜਿਹੜੀਆਂ ਬਹੁਤ ਠੀਕ ਹੋ ਗਈਆਂ, ਦੱਸਣ ਲਈ ਫੋਨ ਕਰਦੀਆਂ ਨੇ, ਕੁਝ ਪੁੱਛਣ ਲਈ ਫੋਨ ਕਰਦੀਆਂ ਨੇ, ਹਨਾ। ਚਲੋ ਕਿਸੇ ਬਹਾਨੇ ਗੱਲਬਾਤ ਹੁੰਦੀ ਰਹਿੰਦੀ ਆ। ਤੇ ਚਲੋ ਹੁਣ ਆਪਾਂ ਅੱਜ ਫੇਰ ਆਪਣੀ ਸਕਿਨ ਦੀ ਥੋੜ੍ਹੀ ਜਿਹੀ ਕੇਅਰ ਕਰ ਲਈਏ। ਬੜੇ ਦਿਨ ਹੋ ਗਏ ਇਸ ਤਰ੍ਹਾਂ ਹੀ ਬਸ ਤੁਰੀ ਫਿਰਦੀ ਰਹਿੰਦੀ ਹਾਂ ਸਾਰਾ ਦਿਨ, ਹਨਾ। ਤੇ ਲਓ ਜੀ, ਅੱਜ ਮੇਰਾ ਅੱਜ ਫੇਸ ਪੈਕ ਜਿਹੜਾ ਹੈਗਾ ਉਹ ਸ਼ਾਇਦ ਤੁਸੀਂ ਪਹਿਲਾਂ ਵੀ ਦੇਖਿਆ ਹੀ ਹੋਊਗਾ। ਉਹ ਹੈਗਾ ਬੇਸਣ ਤੇ ਮੁਲਤਾਨੀ ਮਿੱਟੀ, ਜਿਹਨੂੰ ਗਾਚੀ ਕਹਿ ਦਿੰਦੇ ਆਪਾਂ। ਗਾਚੀ ਮੇਰੀ ਨਾ ਥੋੜ੍ਹੀ ਜਿਹੀ ਦਰਦਰੀ ਜਿਹੀ ਕੁੱਟ ਕੇ ਰੱਖੀ ਪਈ ਹੁੰਦੀ ਹੈ, ਪੱਕੀ ਹੋਈ ਰੱਖੀ ਪਈ ਹੈ, ਤੇ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੀ ਹਾਂ ਜਿਸ ਦਿਨ ਮੈਂ ਯੂਜ਼ ਕਰਨੀ ਹੁੰਦੀ ਹੈ, ਤੇ ਬਸ ਉਹ ਹੌਲੀ ਹੌਲੀ ਖੁਰਕੇ ਜੇ ਤੇ ਐਨ ਵਧੀਆ ਬਣ ਜਾਂਦੀ ਹੈ ਮਲਾਈ ਵਰਗੀ। ਤੇ ਉਹਦੇ 'ਚ ਥੋੜ੍ਹਾ ਜਿਹਾ ਮੈਂ ਬੇਸਣ ਪਾ ਲਿਆ, ਦੇਖੋ ਇਸ ਤਰ੍ਹਾਂ ਦੀ ਹੋ ਗਈ ਇਹ ਬੇਸਣ ਐਂਡ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਤਾਂ ਨਾ ਜੀ ਪੁੱਛੋ ਹੀ ਨਾ, ਬਸ ਇੰਨੀ ਵਧੀਆ ਚੀਜ਼ ਹੈਗੀ ਹੈ, ਬਹੁਤ ਬੈਸਟ ਫੇਸ ਪੈਕ ਹੈਗਾ ਇਹ। ਅਤੇ ਉਹਦੇ ਉੱਪਰ ਉੱਪਰੋਂ ਤੁਸੀਂ ਬੇਸਣ ਪਾ ਲਿਆ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ।
ਸੋ ਦੋਨੋਂ ਚੀਜ਼ਾਂ ਸਾਡੀ ਸਕਿਨ ਫਰੈਂਡਲੀ ਨੇ, ਬਹੁਤ ਅੱਛੀਆਂ ਨੇ ਸਾਡੀ ਸਕਿਨ ਵਾਸਤੇ। ਸੋ ਆਪਾਂ ਅੱਜ ਯੂਜ਼ ਕਰਦੇ ਹਾਂ ਮੁਲਤਾਨੀ ਮਿੱਟੀ ਐਂਡ ਬੇਸਨ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਯੂਜ਼ ਕਰਨਾ, ਕੋਈ ਬਹੁਤ ਜ਼ਿਆਦਾ ਇਹਦੇ ਤੇ ਜ਼ੋਰ ਲਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿ ਬਹੁਤ ਮਸਾਜ ਕਰਨੀ ਹੈ, ਹਲਕੀ ਫੁਲਕੀ ਮਸਾਜ ਕਰਨੀ ਹੈ। ਤੇ ਬਸ ਆਪਾਂ ਫਿਰ ਇਹਨੂੰ ਲਾ ਕੇ ਛੱਡ ਦੇਣਾ, ਪੰਦਰਾਂ ਵੀਹ ਮਿੰਟ ਲਾ ਕੇ ਰੱਖਣਾ, ਬਹੁਤ ਵਧੀਆ ਇਹਦਾ ਇਫੈਕਟ ਆਉਂਦਾ ਹੈਗਾ। ਤੇ ਜਿਹੜੀਆਂ ਰਿੰਕਲਸ ਨੇ, ਰਿੰਕਲਸ ਤੇ ਤਾਂ ਇਹ ਦੁਸ਼ਮਣ ਹੈ ਮੁਲਤਾਨੀ ਮਿੱਟੀ ਔਰ ਬੇਸਣ ਦੋਨੇ ਰਿੰਕਲਸ ਦੇ ਤਾਂ ਇਹ ਦੁਸ਼ਮਣ ਨੇ। ਔਰ ਮੇਰੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਲਈ ਰੈਡੀ ਨੇ, ਮਤਲਬ ਰੈਡੀ ਬਣਾਉਣ ਵਾਲੀਆਂ ਤਾਂ ਹੈਗੀਆਂ ਨੇ, ਪਰ ਮੈਨੂੰ ਪਤਾ ਹੈਗਾ ਕਿ ਮੈਂ ਕਿਹੜੀਆਂ ਬਣਾਉਣੀਆਂ ਨੇ ਤੁਹਾਡੇ ਫੇਸ ਵਾਸਤੇ। ਬਸ ਟਾਈਮ ਦੀ ਸ਼ਾਰਟੇਜ ਜ਼ਰੂਰ ਚੱਲ ਚੱਲਦੀ ਰਹਿੰਦੀ ਹੈ ਆਪਣੀ, ਇਸ ਕਰਕੇ ਵਲੌਗ ਨਹੀਂ ਬਣ ਰਹੇ ਸੀਗੇ। ਪਰ ਅੱਜ ਇਸ ਬਹਾਨੇ ਕਿ ਮੈਂ ਨਾਲ ਵਲੌਗ ਦੇਣਾ, ਇਸ ਬਹਾਨੇ ਮੇਰੀ ਸਕਿਨ ਕੇਅਰ ਵੀ ਹੋ ਜੂਗੀ। ਥੋੜ੍ਹਾ ਜਿਹਾ ਫੇਸ ਪੈਕ ਨੂੰ ਨਾ ਆਪਾਂ ਪਤਲਾ ਕਰ ਲਈਏ, ਥੋੜ੍ਹਾ ਜਿਹਾ ਮੈਨੂੰ ਨਾ ਥਿੱਕ ਲੱਗ ਰਿਹਾ। ਇੱਕ ਨਾ ਜੀ ਆਉਣ ਜਾਣ ਇਕੱਲਿਆਂ ਨੂੰ ਕਿਤੇ ਨਾ ਕਿਤੇ ਜਾਣ ਆਉਣ ਦਾ ਹਨਾ ਬਣਿਆ ਹੀ ਰਹਿੰਦਾ ਦੁੱਖ ਦੇ ਸੁੱਖ ਦੇ, ਇਹ ਚੱਕਰ 'ਚ ਵੀ ਆਪਣਾ ਬਸ ਇਸ ਤਰ੍ਹਾਂ ਹੀ ਹੋ ਜਾਂਦਾ ਹੁੰਦਾ। ਕੱਲੀ ਜਾਨ ਨੂੰ ਸੌ ਸਿਆਪੇ। ਲਓ, ਇਸ ਤਰ੍ਹਾਂ ਆਪਾਂ ਫੇਸ ਪੈਕ ਲਾ ਲਾਂਗੇ। ਇਹ ਤੁਸੀਂ ਵੀ ਲਾਓ, ਹਫਤੇ 'ਚ ਬੇਸ਼ੱਕ ਦੀ ਦੋ ਵਾਰ ਲਾ ਲਓ ਤੁਸੀਂ, ਜ਼ਿਆਦਾ ਨਹੀਂ ਲੱਗ ਸਕਦਾ ਤਾਂ। ਮੈਂ ਤੁਹਾਨੂੰ ਤਾਂ ਮੱਤਾਂ ਦੇ ਦਿੰਦੀ ਹਾਂ, ਮੱਤਾਂ ਦਾਨੀ ਬਣ ਜਾਂਦੀ ਹਾਂ, ਪਰ ਮੈਂ ਆਪ ਕਰਦੀ ਨਹੀਂ ਹੈਗੀ ਕੁਛ। ਲਓ ਜੀ, ਬਾਕੀ ਹੋਰ ਸੁਣਾਓ। ਹੁਣ ਤਾਂ ਜਿੱਥੇ ਵੀ ਪਾਣੀ ਆਇਆ ਸੀਗਾ ਘਟ ਗਿਆ, ਪਰ ਪਾਣੀ ਬੇਸ਼ੱਕ ਦੀ ਵਾਪਸ ਚਲਿਆ ਗਿਆ, ਪਰ ਪਿੱਛੇ ਜਿਹੜੇ ਬਰਬਾਦੀ ਛੱਡ ਕੇ ਗਿਆ ਉਹ ਬਹੁਤ ਦੇਰ ਠੀਕ ਨਹੀਂ ਆਉਣ ਵਾਲੀ, ਹੈ ਨਾ। ਤੇ ਦੱਸਿਓ ਕਿਹੜੀਆਂ ਭੈਣਾਂ ਅਫੈਕਟਡ ਨੇ, ਕਿਸੇ ਦੇ ਕੋਈ ਰਿਲੇਟਿਵ ਹੋਣਗੇ, ਕੋਈ ਆਪ ਉੱਥੇ ਰਹਿੰਦੇ ਹੋਣਗੇ, ਹੈ ਨਾ। ਉਹ ਬਹੁਤ ਬਰਬਾਦੀ ਹੋਈ ਹੈ ਜੀ। ਬਾਕੀ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ ਹੋਣਾ ਉਹੀ ਹੁੰਦਾ, ਔਰ ਪਰਮਾਤਮਾ ਨੂੰ ਸਾਰਾ ਫਿਕਰ ਹੈ ਕਿ ਉਹਨੇ ਲੋਕਾਂ ਨੂੰ ਕਿਵੇਂ ਦੁਬਾਰਾ ਤੋਂ ਵਸਾਉਣਾ ਹੈਗਾ, ਦੁਬਾਰਾ ਤੋਂ ਖੜ੍ਹੀ ਕਰਨਾ ਹੈਗਾ, ਹੈ ਨਾ। ਤੇ ਜੇ ਕੁਦਰਤ ਨੇ ਇੰਨਾ ਕਹਿਰ ਢਾਇਆ ਤੇ ਕੁਦਰਤ ਨੇ ਹੀ ਅੱਗੇ ਉਹਨਾਂ ਨੂੰ ਸੈੱਟ ਵੀ ਕਰਨਾ ਹੈਗਾ। ਲਓ, ਬੰਦਾ ਸਿਰਫ ਮਿਹਨਤ ਕਰ ਸਕਦਾ ਹੈ, ਫਲ ਹੈ ਜਿਹੜਾ ਉਹ ਵਾਹਿਗੁਰੂ ਨੇ ਦੇਣਾ ਹੈਗਾ, ਠੀਕ ਹੈ ਜੀ। ਲਓ, ਬਾਕੀ ਤੁਹਾਡੇ ਕਮੈਂਟ ਵੀ ਨਹੀਂ ਮੇਰੇ ਤੋਂ ਚੱਜ ਨਾਲ ਪੜ੍ਹੇ ਗਏ ਹੈਗੇ ਇੰਨੇ ਦਿਨਾਂ ਦੇ। ਹੁਣ ਆਪਾਂ ਜ਼ਰੂਰ ਰੀਡ ਕਰਿਆ ਕਰਾਂਗੇ, ਕੋਸ਼ਿਸ਼ ਕਰੂੰਗੀ ਕਿ ਮੈਂ ਰੈਗੂਲਰ ਹੋਵਾਂ ਇਸ ਕੰਮ ਵਿੱਚ ਵੀ।
ਹਜੇ ਆਪਾਂ ਖਾਣਾ ਖਾਣਾ ਹੈਗਾ। ਪਹਿਲਾਂ ਮੈਂ ਆਉਣ ਸਾਰ ਤੁਹਾਨੂੰ ਵਲੌਗ ਦੇਣ ਲੱਗੀ ਹਾਂ, ਕਿਉਂਕਿ ਮੈਨੂੰ ਨਾ ਆਪਣੀ ਸਕਿਨ ਤੋਂ ਵੀ ਇੰਨੀ ਅਲਕਤ ਆਈ ਜਾਂਦੀ ਸੀ ਹੁਣ, ਉਹ ਕਿਚ ਕਿਚ ਜਿਹੀ ਨਹੀਂ ਹੋਣ ਲੱਗ ਜਾਂਦੀ ਪਸੀਨੇ ਨਾਲ, ਹੈ ਨਾ। ਬੇਸ਼ੱਕ ਜੇ ਆਪਾਂ ਕਹਿੰਦੇ ਹਾਂ ਕਿ ਗਰਮੀ ਘੱਟ ਗਈ, ਪਰ ਪਸੀਨਾ ਹਜੇ ਵੀ ਬਹੁਤ ਜ਼ਿਆਦਾ ਆਉਂਦਾ ਹੈਗਾ ਅਤੇ ਉਹ ਅਲਕਤ ਬਹੁਤ ਆਉਂਦੀ ਹੈ। ਅਤੇ ਹੁਣ ਮੈਂ ਕਿਹਾ ਥੋੜ੍ਹਾ ਜਿਹਾ ਸਾਫ਼ ਹੋ ਜਾਊਗਾ ਇਹਦੇ ਨਾਲ ਫੇਸ, ਹੈ ਨਾ, ਅਤੇ ਨਾਲੇ ਆਪਾਂ ਆਪਣੀਆਂ ਰਿੰਕਲਸ ਰੁੰਕਲਸ ਠੀਕ ਕਰਦੇ ਹਾਂ, ਝੁਰੜੀਆਂ ਝੜੀਆਂ ਠੀਕ ਕਰਦੇ ਹਾਂ, ਬੁਢੇਪਾ ਖਤਮ ਕਰਦੇ ਹਾਂ। ਵੈਸੇ ਤਾਂ ਬੁਢੇਪਾ ਆਇਆ ਹੀ ਨਹੀਂ ਹੈਗਾ, ਨਾ ਹੀ ਆਉਣਾ, ਆਪਾਂ ਜਵਾਨ ਜਵਾਨ ਹੀ ਰਹਿਣਾ। ਹੂੰ ਬੁਢੇਪਾ ਹੁੰਦਾ ਤੁਹਾਡੇ ਮਨ ਦਾ, ਜੇ ਤੁਸੀਂ ਮੰਨੋ ਤਾਂ। ਜੇ ਅਸੀਂ ਨਹੀਂ ਮੰਨਦੇ ਤਾਂ ਬੁਢੇਪਾ ਨਹੀਂ ਆਉਂਦਾ, ਠੀਕ ਹੈ। ਪਰ ਕਈ ਬਹੁਤ ਛੋਟੀ ਏਜ 'ਚ ਕਹਿਣ ਲੱਗ ਜਾਂਦੇ ਨੇ ਜੀ ਮੈਂ ਤਾਂ ਜੀ ਇੰਨੇ ਸਾਲ ਦੀ ਹਾਂ, ਮੈਂ ਤਾਂ ਜੀ ਪੰਤਾਲੀ ਸਾਲ ਦੀ ਹਾਂ, ਮੈਂ ਤਾਂ ਜੀ ਆਹ ਰੰਗ ਨਹੀਂ ਪਾਉਣਾ। ਪਤਾ ਨਹੀਂ ਸਾਲ ਸੂਲਾਂ ਦਾ ਕੀ ਹੁੰਦਾ ਜੀ, ਕੋਈ ਫਰਕ ਨਹੀਂ ਪੈਂਦਾ। ਆਪਦੇ ਤੁਸੀਂ ਨਜ਼ਾਰੇ ਲੁੱਟੋ, ਜਿਹੜਾ ਜੀਅ ਕਰਦਾ ਪਾਓ। ਆਪਾਂ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਆਪਦੀਆਂ ਖੁਸ਼ੀਆਂ ਨਾ ਦਬਾਓ। ਲੋਕਾਂ ਨੇ ਕਿਹੜਾ, ਨਾ ਤਾਂ ਲੋਕਾਂ ਨੇ ਖੁਸ਼ ਹੋਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਪੁੱਠੇ ਹੋ ਕੇ ਲਟਕ ਲਓ, ਇਹਨਾਂ ਲੋਕਾਂ ਨੇ ਖੁਸ਼ ਨਹੀਂ ਹੋਣਾ। ਅਤੇ ਔਰ ਲੋਕਾਂ ਨੂੰ ਖੁਸ਼ ਕਰਕੇ ਵੈਸੇ ਆਪਾਂ ਕਰਨਾ ਵੀ ਕੀ ਹੈ? ਆਪਾਂ ਆਪਦੀ ਐਨਰਜੀ ਕਾਹਤੋਂ ਲੋਕਾਂ ਲਈ ਵੇਸਟ ਕਰੀਏ? ਆਪਾਂ ਨੂੰ ਕੁਛ ਮਿਲਣ ਵਾਲਾ ਜੇ ਲੋਕ ਖੁਸ਼ ਹੋ ਜਾਣਗੇ? ਚਾਹੇ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਤੁਸੀਂ ਕਹੋ ਵੀ ਮੈਨੂੰ ਪਤਾ ਨਹੀਂ ਕਿੰਨਾ ਕੁ ਚੰਗਾ ਕਹਿਣਗੇ ਲੋਕ, ਭੁੱਲ ਜਾਓ ਤੁਸੀਂ ਵੀ ਲੋਕ ਤੁਹਾਨੂੰ ਚੰਗਾ ਕਹਿਣਗੇ। ਲੋਕ ਤਾਂ ਤੁਹਾਡੇ ਜਿਹੜੇ ਨੁਕਸ ਹੈ ਨਾ ਮਾੜੇ ਮੋਟੇ ਵੀ, ਉਹ ਹੀ ਲੱਭਣਗੇ ਵੀ ਬਸ ਇਹਦੇ 'ਚ ਨੁਕਸ ਹੀ ਨੁਕਸ ਨੇ। ਜਿਹੜੀ ਤੁਹਾਡੀ ਚੰਗੀ ਗੱਲ ਉਹ ਤਾਂ ਕਿਤੇ ਹੀ ਭੁੱਲ ਭੁਲਾ ਦੇਣਗੇ, ਠੀਕ ਹੈ। ਇਸ ਲਈ ਇਸ ਚੱਕਰ 'ਚ ਨਾ ਪਿਆ ਕਰੋ ਕਿ ਲੋਕ ਕੀ ਕਹਿਣਗੇ। ਲੋਕਾਂ ਲੋਕਾਂ ਨੇ ਤਾਂ ਕਹੀ ਜਾਣਾ, ਇਹਨਾਂ ਨੇ ਤਾਂ ਹਟਣਾ ਹੀ ਨਹੀਂ। ਤੁਸੀਂ ਚੰਗੇ ਬਣ ਜਾਓ, ਸੋਨੇ ਦੇ ਬਣ ਕੇ ਖੜ੍ਹ ਜਾਓ, ਤਾਂ ਲੋਕਾਂ ਨੇ ਤਾਂ ਵੀ ਨਹੀਂ ਹਟਣਾ, ਉਹਦੇ 'ਚ ਵੀ ਨੁਕਸ ਕੱਢ ਦੇਣੇ ਨੇ। ਇਸ ਲਈ ਬਾਹਲੀ ਟੈਨਸ਼ਨ ਨਾ ਲਿਆ ਕਰੋ, ਤੁਸੀਂ ਆਪਣੀ ਲਾਈਫ ਨੂੰ ਇੰਜੋਏ ਕਰੋ ਜਿੰਨੀ ਕੁ ਹੈਗੀ ਹੈ, ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ, ਠੀਕ ਹੈ ਜੀ। ਬਾਕੀ ਹੋਰ ਸਾਰੇ ਦੱਸੋ ਜੀ, ਸੁੱਖ ਸਾਂਦ ਸੁੱਖ ਸਾਂਦ ਹੈ ਤੁਹਾਡੇ ਘਰਾਂ ਦੇ ਵਿੱਚ, ਠੀਕ ਠਾਕ ਹੋ ਤੁਸੀਂ, ਬਾਲ ਬੱਚਾ ਠੀਕ ਹੈ ਤੁਹਾਡਾ, ਪਰਿਵਾਰ ਠੀਕ ਨੇ ਤੁਹਾਡੇ? ਕਿਉਂਕਿ ਮੈਨੂੰ ਨਾ ਇੰਝ ਲੱਗਦਾ ਵੀ ਜਿਵੇਂ ਮੈਂ ਤੁਹਾਨੂੰ ਅੱਜ ਪਤਾ ਨਹੀਂ ਮਹੀਨੇ ਬਾਅਦ ਹੀ ਮਿਲ ਰਹੀ ਹੁੰਦੀ ਹਾਂ, ਹੈ ਨਾ, ਅਤੇ ਜਿਵੇਂ ਵਿਛੜੀਆਂ ਹੋਈਆਂ ਭੈਣਾਂ ਮਿਲ ਰਹੀਆਂ ਹੁੰਦੀਆਂ ਨੇ। ਸੋ ਸਾਰੀਆਂ ਆਪਣੀ ਸੁੱਖ ਸਾਂਦ ਹੈ ਜਿਹੜੀ ਉਹ ਕਮੈਂਟਸ ਦੇ ਥਰੂ ਜ਼ਰੂਰ ਦੱਸਿਓ, ਕਮੈਂਟਸ ਦੇ ਥਰੂ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਜ਼ਰੂਰ ਸ਼ੇਅਰ ਕਰਿਓ। ਅਤੇ ਕਦੇ ਨਾ ਕਦੇ ਆਪਾਂ ਫਿਰ ਲਾਈਵ ਆ ਜਾਂਗੇ। ਤੁਹਾਨੂੰ ਪਤਾ ਹੀ ਮੇਰਾ ਪਤਾ ਨਹੀਂ ਹੁੰਦਾ ਕਿ ਮੈਂ ਕਦੋਂ ਲਾਈਵ ਆ ਜਾਂਦੀ ਹੁੰਦੀ ਹਾਂ, ਜਦੋਂ ਮੂਡ ਜਿਹਾ ਬਣਦਾ ਉਦੋਂ ਆਪਾਂ ਲਾਈਵ ਆ ਜਾਂਦੇ ਹੁੰਦੇ ਹਾਂ, ਹੈ ਨਾ। ਸੋ ਕਮੈਂਟਸ ਦੇ ਥਰੂ ਮੇਰੇ ਨਾਲ ਗੱਲਬਾਤ ਹੈ ਜਿਹੜੀ ਉਹ ਤੁਸੀਂ ਆਪਣੀ ਕੰਟੀਨਿਊ ਰੱਖਿਓ, ਠੀਕ ਹੈ ਜੀ। ਬਾਕੀ ਜੇ ਕਿਸੇ ਭੈਣ ਦੇ ਜ਼ਿਆਦਾ ਰਿੰਕਲਸ ਨੇ, ਮੈਂ ਨਾ ਸੱਚ ਹਾਂ ਹੁਣ ਮੈਨੂੰ ਯਾਦ ਆ ਗਿਆ, ਹੁਣ ਮੈਂ ਭੈਣ ਦਾ ਨਾਮ ਨਹੀਂ ਯਾਦ ਆ ਰਿਹਾ, ਕਿਹੜੇ ਭੈਣ ਸੀਗੇ ਉਹ, ਮੈਂ ਨਾਮ ਹੀ ਭੁੱਲ ਗਈ ਉਹਨਾਂ ਦਾ। ਓਹੋ, ਇੱਕ ਤਾਂ ਮੈਂ ਭੁੱਲ ਬਹੁਤ ਜਾਂਦੀ ਹਾਂ, ਜਮਾਂ ਹੀ ਯਾਦ ਨਹੀਂ ਆ ਰਿਹਾ ਹੁਣ ਮੈਨੂੰ। ਮੈਂ ਨਾ ਬਠਿੰਡੇ ਤੋਂ ਆ ਰਹੀ ਸੀ, ਰਸਤੇ 'ਚ ਕੋਈ ਕਿਸੇ ਭੈਣ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਜੀ ਮੈਂ ਨਾ ਆਹ ਕਰਦੀ ਹੈਗੀ ਆ, ਕਹਿੰਦੇ ਮੈਂ ਏਜ ਵੀ ਉਹਨਾਂ ਨੇ ਵਾਹਵਾ ਦੱਸੀ ਸੀ ਆਪਦੀ, ਮੇਰੇ ਹੁਣ ਬਿਲਕੁਲ ਨਹੀਂ ਯਾਦ। ਭੈਣ ਜੇ ਸੁਣਦੇ ਨੇ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦੱਸ ਦੇਣ, ਕਮੈਂਟ ਦੇ ਥਰੂ ਦੱਸ ਦੇਣ। ਉਹ ਕਹਿੰਦੇ ਨਾ ਜੀ ਮੇਰੇ ਮਤਲਬ ਕਿ ਰਿੰਕਲਸ ਜਿਹੜੀਆਂ ਸੀਗੀਆਂ, ਮੈਂ ਅੱਠਾਂ ਦਿਨਾਂ 'ਚ ਹੀ ਮੇਰੇ ਫਰਕ ਪੈ ਗਿਆ, ਅਜੇ ਪੰਦਰਾਂ ਤਾਂ ਹੋਏ ਨਹੀਂ, ਕਹਿੰਦੇ ਮੈਨੂੰ ਅੱਠ ਹੀ ਹੋਏ ਨੇ। ਭੈਣਾਂ ਦੱਸਦੀਆਂ ਨਹੀਂ ਹੈਗੀਆਂ, ਜਿਹੜੀਆਂ ਕਰਦੀਆਂ ਨੇ ਉਹ ਜ਼ਰੂਰ ਦੱਸ ਦਿਆ ਕਰੋ ਕਮੈਂਟ ਕਰਕੇ, ਤਾਂ ਕਿ ਬਾਕੀਆਂ ਨੂੰ ਥੋੜ੍ਹੀ ਮੋਟੀਵੇਸ਼ਨ ਮਿਲੇ। ਉਹ ਕਹਿੰਦੇ ਜੀ ਬਹੁਤ ਫਰਕ ਪਿਆ, ਰੀਅਲੀ ਬਹੁਤ ਫਰਕ ਪਿਆ। ਜਿਹੜੀ ਮੈਂ ਮਸਾਜ ਦੱਸੀ ਸੀਗੀ ਨਾ ਤੁਹਾਨੂੰ, ਆਈਜ਼ ਕੋਲ ਜਿਹੜੀਆਂ ਰਿੰਕਲਸ ਨੇ ਉਹਦੇ ਲਈ ਕੀ ਮਸਾਜ ਕਰਨੀ ਆ, ਮੱਥੇ ਲਈ ਕੀ ਕਰਨੀ ਆ, ਰੀਅਲੀ ਕਹਿੰਦੀਆਂ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਹੈਗਾ। ਸੋ ਤੁਸੀਂ ਉਹ ਜ਼ਰੂਰ ਕਰਦੇ ਰਿਹਾ ਕਰੋ। ਬਾਕੀ ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਇਹ ਤਾਂ ਆਪਾਂ ਲਾਉਂਦੇ ਹੀ ਰਹਿਣਾ। ਇਹਦੇ ਨਾਲ ਆਪਣੀ ਸਕਿਨ 'ਤੇ ਬਹੁਤ ਨਿਖਾਰ ਆਉਂਦਾ ਜੀ। ਜਿਹੜੀ ਆਪਣੀ ਡੈੱਡ ਹੋਈ ਹੁੰਦੀ ਹੈ ਨਾ ਸਕਿਨ, ਉਹ ਸਾਰੀ ਖਤਮ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਨਾਲ, ਔਰ ਇੱਕ ਨਵੀਂ ਸਕਿਨ, ਇੱਕ ਨਵਾਂ ਨਿਖਾਰ ਆ ਜਿਹੜਾ ਉਹ ਸਾਡੇ ਫੇਸ ਦੇ ਉੱਪਰ ਆਉਂਦਾ। ਤੁਸੀਂ ਕਰਿਓ ਸੀ ਇਹਨੂੰ। ਹੁਣ ਮੈਂ ਜ਼ਿਆਦਾ ਨਹੀਂ ਬੋਲ ਪਾਉਂਗੀ ਕਿਉਂਕਿ ਹੁਣ ਇਹ ਡਰਾਈ ਹੋਣ ਲੱਗ ਗਿਆ ਤੇ ਫਿਰ ਰਿੰਕਲਸ ਹੋਰ ਆ ਜਾਣਗੀਆਂ, ਇਸ ਕਰਕੇ ਮੈਂ ਬੋਲੂੰਗੀ ਨਹੀਂ ਹੁਣ। ਤੇ ਮੈਂ ਹੁਣ ਵਲੌਗ ਦਾ ਵਲੌਗ ਇੱਥੇ ਹੀ ਖਤਮ ਕਰ ਖਤਮ ਨਹੀਂ ਕਰੂੰਗੀ, ਬ੍ਰੇਕ ਲਵਾਂਗੀ ਵਿੱਚ। ਬ੍ਰੇਕ ਲੈ ਕੇ ਆਪਣਾ ਫੇਸ ਹੈ ਜਿਹੜਾ ਉਹ ਵਾਸ਼ ਕਰਕੇ ਫਿਰ ਮੈਂ ਦੁਬਾਰਾ ਮਿਲਦੀ ਹਾਂ ਤੁਹਾਨੂੰ, ਠੀਕ ਹੈ ਜੀ। ਪਰ ਜਿਹੜੀਆਂ ਜਿਹੜੀਆਂ ਭੈਣਾਂ ਨੇ ਐਕਸਰਸਾਈਜ਼ ਸ਼ੁਰੂ ਨਹੀਂ ਕੀਤੀ ਉਹ ਕਰ ਦਿਓ ਪਲੀਜ਼, ਜਿਨ੍ਹਾਂ ਨੇ ਕੀਤੀ ਆ ਤੇ ਉਹ ਆਪਣੇ ਕਮੈਂਟ ਜ਼ਰੂਰ ਪਾਸ ਕਰਿਆ ਕਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬ੍ਰੇਕ ਲੈ ਲਈਏ ਆਪਾਂ ਥੋੜ੍ਹੀ ਜਿਹੀ, ਫਿਰ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਫੇਸ ਨੂੰ ਵਾਸ਼ ਕਰ ਲਿਆ, ਇੰਨਾ ਮਜ਼ਾ ਆਇਆ, ਐਂ ਲੱਗਦਾ ਵੀ ਸਾਰੀ ਮੈਲ ਹੀ ਉਤਰ ਗਈ ਤੇ ਨਵਾਂ ਜਿਹਾ ਇੱਕ ਨਿਖਾਰ ਜਿਹਾ ਆ ਗਿਆ। ਬੜੇ ਦਿਨਾਂ ਬਾਅਦ ਕੋਈ ਚੀਜ਼ ਫੇਸ ਦੇ ਉੱਪਰ ਲਾਈ ਹੈ, ਨਹੀਂ ਤਾਂ ਜਲਦੀ ਜਲਦੀ ਸਵੇਰੇ ਭੱਜ ਜਾਈਦਾ ਤੇ ਸ਼ਾਮ ਨੂੰ ਫਿਰ ਲੇਟ ਆਈਦਾ ਹੈ ਨਾ। ਸੋ ਤੁਹਾਨੂੰ ਵੀ ਫਰਕ ਪਤਾ ਲੱਗ ਗਿਆ ਹੋਣਾ, ਕਿੰਨਾ ਕੁ ਫਰਕ ਪਿਆ ਜ਼ਰੂਰ ਦੱਸਿਓ। ਮੈਨੂੰ ਤਾਂ ਆਪਦੇ ਆਪ ਨੂੰ ਲੱਗ ਰਿਹਾ ਬਹੁਤ ਮਜ਼ਾ ਜਿਹਾ ਆ ਰਿਹਾ ਕਿ ਸਾਫ਼ ਜਿਹਾ ਹੋ ਗਿਆ ਨਾ। ਜੇ ਆਪਾਂ ਰੈਗੂਲਰਲੀ ਯੂਜ਼ ਕਰਦੇ ਰਹੀਏ ਨਾ, ਹਫ਼ਤੇ 'ਚ ਦੋ ਤਿੰਨ ਵਾਰ ਬਦਲ ਬਦਲ ਕੇ ਕੋਈ ਨਾ ਕੋਈ ਚੀਜ਼, ਬੜਾ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ। ਤੁਹਾਨੂੰ ਪਤਾ ਹੀ ਆ ਹੁਣ ਬਹੁਤ ਭੈਣਾਂ ਯੂਜ਼ ਕਰਦੀਆਂ ਨੇ, ਤਾਂ ਮੈਨੂੰ ਦੱਸਣ ਦੀ ਵੀ ਲੋੜ ਨਹੀਂ ਹੈਗੀ। ਸੋ ਦੱਸਿਓ ਜੀ, ਕਮੈਂਟ ਕਰਿਓ, ਕਮੈਂਟ ਕਰਕੇ ਦੱਸਦੇ ਰਿਹਾ ਕਰੋ, ਜੁੜੇ ਰਿਹਾ ਕਰੋ ਨਾਲ ਆਪਣੇ, ਗੱਲਾਂ ਬਾਤਾਂ ਕਰਦੀਆਂ ਰਿਹਾ ਕਰੋ, ਰਾਬਤਾ ਜ਼ਰੂਰ ਰੱਖਿਆ ਕਰੋ ਕਾਇਮ, ਹੈ ਨਾ। ਤੇ ਰੂਹਾਂ ਮਿਲਦੀਆਂ ਰਹਿਣ ਕਹਿੰਦੇ ਹੁੰਦੇ ਨੇ, ਹਨਾ, ਮਿਲਦੀਆਂ ਹੀ ਚੰਗੀਆਂ ਨੇ। ਲਓ ਜੀ, ਹੁਣ ਆਪਾਂ ਫਿਰ ਮਿਲਾਂਗੇ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰੋਟੀ ਖਾ ਲਾਂ, ਤੁਸੀਂ ਵੀ ਖਾ ਲਓ, ਸ਼ਾਇਦ ਤੁਸੀਂ ਤਾਂ ਖਾ ਹੀ ਲਈ ਹੋਵੇ, ਹੁਣ ਤਾਂ ਬਹੁਤ ਲੇਟ ਹੋ ਗਏ ਆਪਾਂ, ਸਵਾ ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ। ਤੇ ਹੁਣ ਮੈਂ ਖਾਣਾ ਖਾ ਲਾਂ ਤੇ ਫਿਰ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਕੋਸ਼ਿਸ਼ ਕਰੂੰਗੀ ਕਿ ਡੇਲੀ ਆਇਆ ਕਰਾਂ ਤੁਹਾਡੇ ਸਾਹਮਣੇ। ਸਤਿ ਸ਼੍ਰੀ ਅਕਾਲ ਜੀ।